ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਚਲਾਈ ਹੋਈ ਹੈ, ਇਹਦੇ ਵਿੱਚ ਬਹੁਤ ਹੀ ਵਧੀਆ ਸਫਲਤਾ ਸਾਡੇ ਫਿਰੋਜ਼ਪੁਰ ਪੁਲਿਸ ਨੂੰ ਮਿਲੀ ਹੈ, ਜਦੋਂ ਸਾਡੇ ਸੀਆਈਏ ਦੀ ਟੀਮ ਵੱਲੋਂ ਬਹੁਤ ਇੱਕ ਆਪਰੇਸ਼ਨ ਚਲਾਇਆ ਗਿਆ। ਪਿਛਲੇ ਇਨਫੋਰਮੇਸ਼ਨ ਬੇਸਡ ਸੀ, ਪਿਛਲੇ ਇੱਕ ਹਫ਼ਤੇ ਤੋਂ ਇਹ ਇਸ ਦੇ ਪਿੱਛੇ ਲੱਗੇ ਹੋਏ ਸੀ, ਜਿਸ ਦੇ ਦੌਰਾਨ ਇਹਨਾਂ ਨੇ ਦੋ ਵਿਅਕਤੀਆਂ ਨੂੰ, ਸਾਜਨ ਤੇ ਰੇਸ਼ਮ, ਸਾਜਨ ਕਰੀਬ ਪੱਚੀ ਕੁ ਸਾਲ ਦਾ ਤੇ ਰੇਸ਼ਮ ਤੇਈ ਕੁ ਸਾਲ ਦਾ, ਇਹ ਦੋਨੇ ਜਣੇ, ਇੱਕ ਆਵਾ ਬਸਤੀ ਦਾ ਰਹਿਣ ਵਾਲਾ ਤੇ ਦੂਸਰਾ ਅ, ਲੇਲੀ ਵਾਲਾ ਪਿੰਡ ਹੈ ਸਦਰ ਥਾਣੇ 'ਚ, ਉੱਥੋਂ ਦਾ ਰਹਿਣ ਵਾਲਾ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਪੰਜ ਕਿਲੋ ਪੰਦਰਾਂ ਗ੍ਰਾਮ ਹੈਰੋਇਨ ਅਤੇ ਉਨੱਤੀ ਲੱਖ ਸੋਲਾਂ ਹਜ਼ਾਰ ਸੱਤ ਸੌ ਰੁਪਈਆ ਜਿਹੜਾ ਡਰੱਗ ਮਨੀ ਆ ਜਾਂ ਹਵਾਲਾ ਮਨੀ ਕਹਿ ਲਓ, ਇਹ ਇਹਨਾਂ ਤੋਂ ਬਰਾਮਦ ਕੀਤਾ। ਇਹਨਾਂ ਤੋਂ ਹੋਰ ਵੀ ਪੁੱਛਗਿੱਛ ਦੌਰਾਨ ਕਾਫੀ ਖੁਲਾਸੇ ਹੋਏ ਆ, ਜਿੱਥੋਂ ਪਤਾ ਲੱਗਦਾ ਵੀ ਇਹ ਇਹ ਕੰਮ ਕਰਦੇ ਆ ਰਹੇ ਸੀਗੇ ਤੇ ਇਹਨਾਂ ਦੇ ਲਿੰਕ ਪਾਕਿਸਤਾਨ ਦੇ ਨਾਲ, ਜਿਹੜਾ ਉੱਥੋਂ ਦਾ ਵੱਡਾ ਸਮਗਲਰ ਹੈ ਇੱਕ ਸ਼ਾਹ ਪਠਾਨ, ਜਿਹਨੇ ਆਪਣੇ ਏਰੀਏ ਦੇ ਵਿੱਚ ਆ ਜਿਹੜਾ ਗੰਦ ਪਾਇਆ ਹੋਇਆ, ਉਹ ਇੱਥੇ ਜਿਹੜਾ ਭੇਜਦਾ ਜਿਹੜੇ ਹੈਰੋਇਨ ਦੀਆਂ ਖੇਪਾਂ, ਤੇ ਇਹੋ ਜਿਹੇ ਬੰਦੇ ਉਹਦੇ ਨਾਲ ਰਲ ਕੇ ਜਿਹੜੇ ਆਪਣਾ ਮਾਹੌਲ ਖਰਾਬ ਕਰ ਰਹੇ ਸੀ। ਇਹ ਇਸ ਨੂੰ ਮੈਂ ਕਹੂੰਗਾ ਇੱਕ ਬਹੁਤ ਵਧੀਆ ਇਹ ਆਪਰੇਸ਼ਨ ਕਰਕੇ ਜਿਹੜਾ ਇੱਕ ਇਹਨਾਂ ਦਾ ਲੱਕ ਤੋੜਿਆ। ਇਹ ਜਿਹੜਾ ਕਾਰਟਲ ਸੀਗਾ ਡਰੱਗਸ ਦਾ, ਉਸ ਨੂੰ ਆਪਾਂ ਅ, ਉਹਦੇ ਚ ਖਤਮ ਕਰਨ ਦੇ ਵਿੱਚ ਕਾਮਯਾਬ ਹੋਏ ਆ। ਇਹਦੇ ਵਿੱਚ ਇਹਨਾਂ ਦੇ ਨਾਲ ਦੇ ਜਿਹੜੇ ਇੱਕ ਦੋ ਹੋਰ ਸਾਥੀ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਦੇ ਵਿੱਚ ਆਉਣਗੇ, ਉਹਨਾਂ ਨੂੰ ਵੀ ਆਪਾਂ ਜਲਦ ਤੋਂ ਜਲਦ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਤੇ ਹੋਰ ਵੱਡੀਆਂ ਰਿਕਵਰੀਜ਼ ਦੀ ਵੀ ਆਉਂਦੇ ਦਿਨਾਂ 'ਚ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਉਹਦੀ ਸੰਭਾਵਨਾ। ਤੇ ਇਹਦੇ ਵਿੱਚ ਮੈਂ ਹੋਰ ਦੱਸਣਾ ਚਾਹਣਾ ਵੀ ਜਿਹੜੇ ਇਹਨਾਂ ਕੋਲੋਂ ਇਸ ਦੇ ਇਲਾਵਾ ਦੋ ਮੋਬਾਈਲ ਫੋਨ, ਇੱਕ ਮੋਟਰਸਾਈਕਲ, ਉਹਦੇ ਵਿੱਚ ਲਿੰਕ ਸਾਫ਼ ਇਹਨਾਂ ਦੇ ਨਾਲ ਜ਼ਾਹਰ ਹੁੰਦੇ ਆ, ਜਿਹਦੇ ਨਾਲ ਸ਼ਾਹ ਪਠਾਨ ਜਿਹੜਾ ਪਾਕਿਸਤਾਨ ਤੋਂ, ਉਹਦੇ ਨਾਲ ਇਹਨਾਂ ਦੇ ਲਿੰਕ ਹੁੰਦੇ। ਇਹ ਜਿਹੜਾ ਅ, ਸਾਜਨ ਹੈ, ਅ, ਉਮਰ ਕਰੀਬ ਪੱਚੀ ਸਾਲ, ਪੁੱਤਰ ਰਮੇਸ਼, ਵਾਸੀ ਬਸਤੀ ਆਵਾ, ਥਾਣਾ ਸਿਟੀ ਫਿਰੋਜ਼ਪੁਰ ਦਾ। ਇਹਦੇ ਤੇ ਪਹਿਲਾਂ ਵੀ ਪੰਜ ਮੁਕੱਦਮੇ ਜਿਹੜੇ ਐਨਡੀਪੀਐਸ ਦੇ ਇਹਦੇ ਤੇ ਦਰਜ ਹੈ ਤੇ ਇਹ ਹੁਣ ਛੇਵਾਂ ਮੁਕੱਦਮਾ ਹੈ ਜਿਹਦੇ ਵਿੱਚ ਇਹਦੇ ਤੋਂ ਇੰਨੀ ਵੱਡੀ ਰਿਕਵਰੀ ਹੋਈ ਹੈ। ਤੇ ਕੁਝ ਹੋਰ ਬੰਦੇ ਜਿਹੜੇ ਇਹਦੇ ਵਿੱਚ ਫਿਗਰ ਕੀਤੇ ਆ, ਜਿਹੜੇ ਇਹਦੇ ਨਾਲ ਦੇ ਸਾਥੀ ਹੈ, ਉਹਨਾਂ ਤੇ ਸਾਡੀਆਂ ਟੀਮਸ ਬਣੀਆਂ ਹੋਈਆਂ ਤੇ ਆਲਰੇਡੀ ਉਹਦੇ ਰੇਡ ਚੱਲ ਰਹੀ ਹੈ ਤੇ ਜਲਦ ਉਹਨਾਂ ਨੂੰ ਗ੍ਰਿਫਤਾਰ ਕਰਕੇ ਹੋਰ ਤੁਹਾਡੇ ਨਾਲ ਸਾਂਝਾ ਕਰਾਂਗੇ।
ਸਰ, ਜਿਵੇਂ ਕਿ ਵੀ ਮੇਨ ਬੰਦਾ ਸੀਗਾ ਫਿਰੋਜ਼ਪੁਰ ਦਾ, ਇਹ ਪੰਜ ਕਿਲੋ ਤੋਂ ਇਲਾਵਾ ਹੋਰ ਵੀ ਇਹਦੇ ਕੋਲੋਂ ਮਿਲ ਸਕਦਾ ਕੁਝ ਜਾਂ ਹੋਰ ਬੰਦੇ ਇਹਦੇ ਨਾਲ ਜਿਹੜੇ ਜੁੜੇ ਹੋਣ ਟੀਮ ਇਹਨਾਂ ਦੀ?
ਬਿਲਕੁਲ ਜੀ, ਇਹਨੇ ਅੱਗੇ ਕੁਝ ਜਣਿਆਂ ਨੂੰ ਸਾਡੀ ਪੁੱਛਗਿੱਛ ਦੌਰਾਨ ਆਇਆ ਵੀ ਜਿਹੜਾ ਇਹਨੇ ਕੁਝ ਨੂੰ ਸਮਾਨ ਦਿੱਤਾ, ਇਹ ਹੈਰੋਇਨ ਇਹਨੇ ਦਿੱਤੀ ਹੈ ਤੇ ਪਹਿਲਾਂ ਵੀ ਜਿਹੜੀ ਸਪਲਾਈ ਕਰਦਾ ਰਿਹਾ ਤੇ ਜਿਹੜੀ ਹੁਣ ਤਾਜ਼ੀ ਇਸਨੇ ਕੁਝ ਨੂੰ ਦਿੱਤੀ ਸੀ, ਉਸ ਤੇ ਸਾਡੀ ਟੀਮਸ ਵਰਕ ਕਰ ਰਹੀਆਂ ਤੇ ਆਲਰੇਡੀ ਅਸੀਂ ਉਹਨਾਂ ਦਾ ਪਿੱਛਾ ਕਰ ਰਹੇ ਹਾਂ ਤੇ ਫੜ ਲਾਂਗੇ।
ਜਿਹੜਾ ਉਨੱਤੀ ਲੱਖ ਰੁਪਈਆ ਹੈਗਾ।
ਕਾਫੀ ਪਰਚੇ।
ਹਾਂਜੀ ਹਾਂਜੀ ਇਹਦੇ ਤੇ ਪੰਜ ਪਰਚੇ ਪਹਿਲਾਂ ਦਰਜ ਹੈ ਜੀ ਤੇ ਆਹ ਜਿਹੜਾ ਛੇਵਾਂ ਪਰਚਾ ਹੋਣਾ ਹੈ।
ਇਹ ਪਿਛਲੇ ਮੁਕੱਦਮੇ 'ਚ ਫਰਾਰ ਚੱਲ ਰਿਹਾ ਸੀ?
ਨਹੀਂ, ਕੁਝ ਦੇ ਵਿੱਚ ਬੇਲਡ ਆਊਟ ਹੈ ਜੀ, ਬੇਲਡ ਆਊਟ ਹੈ।
ਜਿਹੜਾ ਹੈਗਾ ਜੀ ਕਿ ਇਹਨੇ ਵੇਚ ਚੁੱਕਿਆ ਸੀ ਨਸ਼ਾ ਜਾਂ ਖਰੀਦਿਆ ਕੀ ਸੀ ਇਹਦੇ ਨਾਲ ਅਹ, ਸੰਪਰਕ?
ਇਹਦਾ ਕੀ ਸੀ? ਇਹ ਜਿਵੇਂ ਜਿਵੇਂ ਸਪਲਾਈ ਇੱਥੇ ਕੀਤੀ ਹੁੰਦੀ ਸੀ, ਉੱਥੇ ਇਹ ਫਿਰ ਪੈਸੇ ਇਕੱਠੇ ਕਰਦਾ ਸੀਗਾ, ਇਨ ਟੱਚ ਹੋ ਕੇ ਜਿਹੜਾ ਪਾਕਿਸਤਾਨ ਦਾ ਜਿਹੜਾ ਹੈਂਡਲਰ ਸੀ ਉਹਦੇ ਨਾਲ।
ਪੰਜਾਹ ਪੰਜਾਹ ਦੇ ਨੋਟ ਵੀ।